ਜੀ ਸਰ, ਕੀ ਮਸਲਾ ਸੀਗਾ ਜੀ ਜੋ ਅੱਜ ਫ੍ਰੀਜ਼ਿੰਗ ਆਰਡਰ ਲਗਾਏ ਗਏ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੇ ਸਖਤ ਸਾਨੂੰ ਦਿਸ਼ਾ ਨਿਰਦੇਸ਼ ਨੇ ਵੀ ਮੁਕਤਸਰ ਜ਼ਿਲ੍ਹੇ ਵਿੱਚ ਕੋਈ ਵੀ ਨਸ਼ੇ ਦਾ ਕਾਰੋਬਾਰ ਕਰਦਾ ਹੋਵੇ ਜਾਂ ਕੋਈ ਹੋਰ ਗੁੰਡਾਗਰਦੀ ਕਰਦਾ ਹੋਵੇ, ਉਹ ਸਾਨੂੰ ਬਰਦਾਸ਼ਤ ਨਹੀਂ ਗਾ। ਉਹਦੇ ਖਿਲਾਫ ਅਸੀਂ ਕਾਨੂੰਨ ਮੁਤਾਬਕ ਲੋੜੀਂਦੀ ਕਾਰਵਾਈ ਕਰਦੇ ਹਾਂ। ਇਸੇ ਲੜੀ ਦੇ ਤਹਿਤ ਇੱਕ ਦਾਰਾ ਸਿੰਘ ਸਨ of Sahib Singh ਮੱਲਣ ਪਿੰਡ ਦਾ, ਇਹਦੇ ਖਿਲਾਫ ਐਫਆਈਆਰ ਨੰਬਰ 54 ਮਿਤੀ 11/5/25 ਅੰਡਰ ਸੈਕਸ਼ਨ 22 ਸੀ 61 85 ਪੀਐਸ ਕੋਟ ਭਾਈ ਦਰਜ ਰਜਿਸਟਰ ਕੀਤੀ ਸੀ, ਜਿਸ ਤੋਂ 50 ਗੋਲੀਆਂ ਐਟੀਜ਼ੋਲਮ ਦੀਆਂ ਬਰਾਮਦ ਹੋਈਆਂ ਸੀ। ਇਹਦਾ ਕੇਸ ਦਰਜ ਕਰਨ ਤੋਂ ਬਾਅਦ ਇਹਦੀ ਅਸੀਂ ਪ੍ਰਾਪਰਟੀ ਜਿਹੜੀ ਵੈਰੀਫਾਈ ਕਰਕੇ ਇਹਦਾ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ, ਜੋ ਕੰਪੀਟੈਂਟ ਦਿੱਲੀ ਵੱਲੋਂ ਇਹਦੀ ਪ੍ਰਾਪਰਟੀ ਜਿਹੜੀ ਕੁੱਲ 12,60,000 ਦਾ ਘਰ ਤੇ ਪਲੱਸ 46,000 ਦੇ ਕੋਲ ਡਰੱਗ ਮਨੀ ਬਰਾਮਦ ਹੋਈ ਸੀ, ਟੋਟਲ 13,06,000 ਦੀ। ਇਹ ਧਾਰਾ 68 ਐਫ 2, 68 ਐਫ ਦੇ ਤਹਿਤ ਫ੍ਰੀਜ਼ਿੰਗ ਆਰਡਰ ਆਏ ਆ, ਜੋ ਫ੍ਰੀਜ਼ਿੰਗ ਆਰਡਰ ਇਹਦੇ ਘਰ ਤੇ ਚਿਪਕਾ ਦਿੱਤੇ ਆ। ਇਹਨਾਂ ਆਰਡਰਾਂ ਦੇ ਤਹਿਤ ਨਾ ਇਹ ਘਰ ਨੂੰ ਸੇਲ ਕਰ ਸਕਦਾ, ਨਾ ਕਿਸੇ ਅੱਗੇ ਆਪਦੇ ਕਿਸੇ ਘਰ ਦੇ ਮੈਂਬਰ ਜਾਂ ਰਿਸ਼ਤੇਦਾਰ ਨਾਲ ਟ੍ਰਾਂਸਫਰ ਕਰ ਸਕਦਾ।
ਮਾੜੇ ਅਨਸਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਲੋਕਾਂ ਨੂੰ ਅਪੀਲ ਹੈ ਜਾਂ ਮਾੜੇ ਅਨਸਰਾਂ ਨੂੰ ਆਪ ਨੂੰ ਅਪੀਲ ਹੈ ਵੀ ਕੋਈ ਵੀ ਜਿਹੜਾ ਕੋਈ ਨਸ਼ੇ ਦਾ ਕੰਮ ਕਰਦਾ, ਉਹ ਆਪਦਾ ਕੰਮ ਛੱਡ ਦੇਵੇ, ਨਹੀਂ ਤਾਂ ਉਹਦੇ ਖਿਲਾਫ ਕਾਨੂੰਨ ਦਾ ਲੋੜੀਂਦੀ ਕਾਰਵਾਈ ਕਰਕੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕਰਾਈਆਂ ਜਾਣਗੀਆਂ।